ਸਾਰਿਆਂ ਨੂੰ ਪਹਿਲੇ ਮੈਂ ਇਤਲਾਹ ਦੇਣਾ ਚਾਹਨਾ ਕਿ ਜਿਹੜੀ ਮੇਰੀ ਇਹਨਾਂ ਨੇ ਫਰਜ਼ੀ ਵੀਡੀਓ ਜਿਹੜੀ ਹੈ ਇਹਨਾਂ ਨੇ ਵਿਕਰਮ ਸਿੰਘ ਮਜੀਠੀਏ ਦੇ ਮੁੱਦੇ ਦੇ ਉੱਤੇ ਚਲਾਈ ਸੀ ਉਹਦੀ ਮੈਂ ਰਿਟਰਨ ਕੰਪਲੇਂਟ ਚੰਡੀਗੜ੍ਹ ਪੁਲਿਸ ਨੂੰ ਸੈਕਟਰ 3 ਵਿੱਚ ਕੀਤੀ ਸੀ ਅੱਜ ਸਵੇਰੇ ਤਕਰੀਬਨ 9 ਵਜੇ ਉਹਨਾਂ ਨੇ ਮੇਰੀ ਸਟੇਟਮੈਂਟ ਦੇ ਉੱਤੇ ਜਿਹੜੇ ਮੇਰੇ ਬਿਆਨ ਸੀ ਉਹਨਾਂ ਦੇ ਉੱਤੇ ਅਮਨ अरोੜਾ ਜਿਹੜਾ ਆਪ ਦਾ ਪ੍ਰਧਾਨਵੀ ਹੈ ਤੇ ਮਿਨਿਸਟਰ ਵੀ ਹੈ ਮੌਜੂਦਾ ਸਰਕਾਰ ਦੇ ਵਿੱਚ ਤੇ ਹਰਪਾਲ ਸਿੰਘ ਚੀਮਾ ਜਿਹੜਾ ਫਾਈਨੈਂਸ ਮਿਨਿਸਟਰ ਹੈ ਦੋਨਾਂ ਤੇ ਆ ਤੀਸ ਦਾਇਰ ਕਰ ਦਿੱਤਾ ਮੈਂ ਤੁਹਾਨੂੰ ਸੈਕਸ਼ਨ ਦੱਸਣ ਲੱਗਾ ਭਾਰਤੀ ਨਿਆਇ ਸਾਹਿਤਾ ਬੀ ਐਨ ਐਸ 223 ਦੇ ਵਿੱਚ ਸੈਕਸ਼ਨ 336 4 ਦੂਸਰੀ ਦਫਾ 356 ਤੀਸਰੀ ਦਫਾ ਹੈ 61 ਅਬਲੀਗ 2 ਸੋ ਕੇਸ ਰਜਿਸਟਰ ਕਰ ਦਿੱਤਾ ਇਨਵੈਸਟੀਗੇਸ਼ਨ ਓਪਨ ਹੈ ਜਿਹਦੇ ਵਿੱਚ ਮੈਂ ਭਗਵੰਤ ਦਾ ਵੀ ਨਾਮ ਦਿੱਤਾ ਤੇ ਕੇਜਰੀਵਾਲ ਦਾ ਵੀ ਦਿੱਤਾ ਉਹਨਾਂ ਦੇ ਅਸੀਂ ਵੀ ਪ੍ਰੂਫ ਜਿਹੜੇ ਨੇ ਦੇ ਦਿੱਤੇ ਨੇ ਪੁਲਿਸ ਹੈ ਅਸਕ ਫਾਰ ਸਮ ਮੋਰ ਟਾਈਮ ਦੁਆਉਂਦੇ ਤੁਹਾਨੂੰ ਹੁਣੇ ਕਾਪੀਜ਼ ਦੇ ਦਿੱਤੀਆਂ ਜਾਣਕਿ ਇਹ ਦੋਨਾਂ ਤੇ ਕੇਸ ਰਜਿਸਟਰ ਹੋ ਗਏ ਨੇ ਤੇ ਜਿਹੜੀ ਪਹਿਲੀ ਦਫਾ ਨੋਨ ਅਵੇਲੇਬਲ ਹੈ ਤੇ 3 ਸਾਲ ਤੱਕ ਉਹਦੇ ਚ ਕੈਦ ਇੱਕ ਤੇ ਪਹਿਲੇ ਅਸੀਂ ਤੁਹਾਨੂੰ ਇਹ ਦੱਸਾਂ ਨੰਬਰ 2 ਗੁਲਤਾਰ ਸਿੰਘ ਸਦਮਾ ਦਾ ਜਿਹੜਾ ਬਿਹੇਵੀਅਰ ਹੈ ਐਜ਼ ਅ ਸਪੀਕਰ ਸਾਨੂੰ ਬਹੁਤ ਅਫਸੋਸ ਹੈ ਟੋਟਲੀ ਪੱਖਪਾਤੀ ਤੁਸੀਂ ਕੱਲ ਵੇਖੋ ਇਹਨਾਂ ਨੇ ਪੰਜਾਬ ਦੇ ਲੋਕਾਂ ਦਾ ਕਿਸ ਤਰ੍ਹਾਂ ਬੇਫਕੂ ਬਣਾਇਆ ਖਜ਼ਾਨੇ ਦੀ ਕਿਸ ਹਿਸਾਬ ਦੇ ਨਾਲ ਮੇਰੇ ਖਿਆਲ ਅੱਗ ਲੱਗਿਆ ਵੀ ਇੰਨੀ ਸਪੀਡ 'ਚ ਨੋਟਾਂ ਨੂੰ ਅੱਗ ਨਹੀਂ ਲੱਗ ਸਕਦੀ ਜਿੰਨੀ ਸਪੀਡ 'ਚ ਇਹਨਾਂ ਨੇ ਲਾਇਆ 1 ਕਰੋੜ ਰੁਪਏ ਦਾ ਖਰਚਾ ਆਇਆ ਪੂਰੇ ਦਿਨ ਦਾ 11 ਮਿੰਟ ਸੈਸ਼ਨ ਚੱਲਿਆ ਐਵਰੇਜ ਤਕਰੀਬਨ 10 ਲੱਖ ਰੁਪਈਆ ਪਰ ਮਿੰਟ ਯਾ 9. ਕੁਝ ਪਰ ਮਿੰਟ ਐਵਰੇਜ ਤੇ ਟੋਟਲ ਜ਼ੀਰੋ ਓਬਿਚਰੀਜ਼ ਤੋਂ ਇਲਾਵਾ ਕੁਝ ਨੰਬਰ 2 ਉਹਦੇ ਵਿੱਚ ਜਿਹੜੀ ਵੱਡੀ ਕਮੀ ਆਈ ਕੱਲ ਜਿਹੜੇ ਸੰਜੇ ਵਰਮਾ ਸਾਹਿਬ ਜਿਹੜੇ ਇੱਕ ਬੜੇ ਲੀਡਿੰਗ ਬਿਜ਼ਨਸਮੈਨ ਸੀ ਅਬੋਰ ਦੇ ਉਹਨਾਂ ਦੇ ਲਾਰੈਂਸ ਬ੍ਰਿਸ਼ਨੋਈ ਗੈਂਗ ਵੱਲੋਂ ਉਹਨਾਂ ਦਾ ਕਤਲ ਕੀਤਾ ਗਿਆ ਕਤਲ ਤੋਂ ਬਾਅਦ ਜਦੋਂ ਇੱਥੇ ਓਬਿਚਰੀਜ਼ ਪੇਸ਼ ਹੋ ਰਹੀਆਂ ਸੀ ਉਸ ਟਾਈਮ ਅਸੀਂ ਵੀ ਮੰਗ ਕੀਤੀ ਇਹਨਾਂ ਦੇ ਇੱਕ ਮੈਂਬਰ ਨੇ ਵੀ ਮੰਗ ਕੀਤੀ ਕਿ ਸੰਜੇ ਵਰਮਾ ਸਾਹਿਬ ਦਾ ਵੀ ਨਾਂ ਸ਼ਰਧਾਂਜਲੀਆ 'ਚ ਰੱਖਿਆ ਜਾਏ ਰੱਖਿਆ ਗਿਆ ਸਪੀਕਰ ਸਾਹਿਬ ਨੇ ਖੜੇ ਹੋ ਕੇ ਸਲਾਹਣਾ ਕੀਤੀ ਪੰਜਾਬ ਪੁਲਿਸ ਕਿ ਉੱਥੇ ਇਹਨਾਂ ਨੇ ਇਨਕਾਊਂਟਰ ਕੀਤਾ ਹੈ ਇਨਕਾਊਂਟਰ ਦੀ ਅਸਲੀਅਤ ਤੁਹਾਡੇ ਸਾਹਮਣੇ ਆ ਚੁੱਕੀ ਹੈ ਕਿ ਕੱਲ ਇਹਨਾਂ ਦਾ ਕੇਡੀਜੀਪੀ ਡੀਆਈਜੀ ਐਸਐਸਪੀ ਸਾਰੇ ਇਕੱਠੇ ਹੋਏ 3:30 ਵਜੇ ਪ੍ਰੈਸ ਕਾਨਫਰੰਸ ਕੀਤੀ ਇਹਨਾਂ ਨੇ ਦੱਸਿਆ ਦੋ ਬੰਦੇ ਅਸੀਂ ਜਿਹੜੇ ਪਟਿਆਲੇ ਜ਼ਿਲ੍ਹੇ ਦੇ ਨੇ ਤੇ ਦੋਨੋਂ ਹੀ ਬਾਲਮੀਕ ਪਰਿਵਾਰਾਂ ਨਾਲ ਤੁਲਕ ਰੱਖਦੇ ਦਲਿਤ ਭਾਈਚਾਰੇ ਨਾਲ ਤੁਲਕ ਰੱਖਦੇ ਨੇ ਕਿ ਉਹਨਾਂ ਨੂੰ ਅਸੀਂ ਹਿਰਾਸਤ ਵਿੱਚ ਲੈ ਲਿਆ ਤੇ ਉਹਨਾਂ ਤੋਂ ਅਸੀਂ ਪੁੱਛ ਕੇ ਚ ਕਰ ਰਹੇ ਹਾਂ 1/2 ਨਾ ਰਧੇ ਘੰਟੇ ਬਾਅਦ ਇਨਫੋਰਮੇਸ਼ਨ ਆ ਗਈ ਇਨਕਾਊਂਟਰ ਕਰ ਦਿੱਤਾ ਗਿਆ ਉਸ ਇਨਕਾਊਂਟਰ ਦੀ ਸ਼ਾਬਾਸ਼ੀ ਜਿਹੜੀ ਹੈ ਉਹ ਸਪੀਕਰ ਸਾਹਿਬ ਨੇ ਪੰਜਾਬ ਪੁਲਿਸ ਨੂੰ ਦਿੱਤੀ ਉਹਦਾ ਮਤਲਬ ਸਪੀਕਰ ਨੇ ਸਮੁੱਚੇ ਪੰਜਾਬ ਨੂੰ ਮਿਸਲੀਡ ਕੀਤਾ ਤੇ ਇਹਨਾਂ ਦੀ ਪੁਲਿਸ ਨੇ ਪਹਿਲੇ ਸਪੀਕਰ ਨੂੰ ਮਿਸਲੀਡ ਕੀਤਾ ਇਹਦੀ ਅਸਲੀਅਤ ਇਹ ਲੱਭੀ ਹੁਣ ਹੁਣ ਪੁਲਿਸ ਨੇ ਵਰਸ਼ਨ ਬਦਲ ਲਈ ਆਪਣੀ ਇਹ ਗੱਲ ਕਹਿਤੀ ਕਿ ਜੀ ਅਸੀਂ ਇਨਕਾਊਂਟਰ ਨਹੀਂ ਕੀਤਾ ਅਸੀਂ ਵੈਪਨਸ ਦੀ ਰਿਕਵਰੀ ਵਾਸਤੇ ਇਹਨਾਂ ਨੂੰ ਇੱਕ 5 ਪੀ ਪੀ ਟੱਬਾ ਹੈ ਮਲੋਟ ਰੋਡ ਤੇ ਅਸੀਂ ਉੱਥੇ ਲੈ ਕੇ ਜਾ ਰਹੇ ਸੀ ਜਦੋਂ ਅਸੀਂ ਉੱਥੇ ਪਹੁੰਚਨੇ ਆ ਕੋ ਜਾਨ ਪਛਾਤੇ ਲੋਕਾਂ ਨੇ ਫਾਇਰਿੰਗ ਕਰ ਦਿੱਤੀ ਤੇ ਦੋਨੋਂ ਬੰਦੇ ਸਾਡੀ ਗੋਲੀ ਨਾਲ ਨਹੀਂ ਉਹਨਾਂ ਲੋਕਾਂ ਦੀ ਗੋਲੀ ਦਾ ਸ਼ਿਕਾਰ ਹੋ ਗਿਆ ਜਦੋਂ ਪੁਲਿਸ ਹਰਾਸਤ ਵਿੱਚ ਸਨ ਜਦੋਂ ਘੜ ਤੋਂ ਘੜ ਕੋ 40 50 ਪੁਲਿਸ ਦੇ ਬੰਦੇ ਲੈ ਕੇ ਗਏ ਨੇ ਤੇ ਪਿਸਤੌਲ ਵੀ ਜਿਹੜਾ ਉਹ ਦੇਸੀ ਜਿਹੜਾ ਹੁੰਦਾ ਕਟਾ ਉਹਦੇ ਨਾਲ ਮਾਰਿਆ ਗਿਆ ਤੇ ਇਹਨਾਂ ਕੋ ਸਾਰਿਆਂ ਕੋ ਇੱਕ ਹੀ 47 ਤੋਂ ਲੈ ਕੇ ਸਾਰੇ ਸਫਿਸਟੀਕੇਟਡ ਵੈਪਨ ਐ ਉਹ ਸੀਤੋ ਰੋਡ ਨੂੰ ਭੱਜ ਜਾਂਦੇ ਨੇ ਇਹ ਮਲੋਟ ਰੋਡ ਤੇ ਲੱਭਦੇ ਫਿਰਦੇ ਅਜੇ ਝਾੜੀਆਂ ਚੋਂ ਇਹਨਾਂ ਨੂੰ ਬੰਦਾ ਕੋਈ ਨਹੀਂ ਲੱਭਿਆ ਇਹ ਪੰਜਾਬ ਪੁਲਿਸ ਦੀ ਸਟੋਰੀ ਹੈ ਅੱਜ ਪੰਜਾਬ ਦੇ ਵਿੱਚ ਅਸੀਂ ਸਾਰੀ ਕਾਂਗਰਸ ਨੇ ਮੰਗ ਕੀਤੀ ਕਿ ਦੱਸੋ ਇਹ ਸੈਸ਼ਨ ਦਾ ਫਾਇਦਾ ਕੀ ਹੈ ਜਿਹਦੇਸ ਕੁਐਸਚਨ ਆ ਰਹੇ ਨਹੀਂ ਜਿਹਦੇ ਵਿੱਚ ਜ਼ੀਰੋ ਆ ਰਹੇ ਨਹੀਂ ਜਿਹੇ ਦੇ ਵਿੱਚ ਲਾਅ ਐਂਡ ਆਰਡਰ ਤੇ ਡਿਸਕਸ਼ਨ ਹੀ ਹੈ ਨਹੀਂ ਹਰ ਆਦਮੀ ਨੂੰ ਪੰਜਾਬ ਦੇ ਬਾਹਰ ਹਰ ਤੀਜੇ ਘਰ ਨੂੰ ਜਿਹੜਾ ਰੋਟੀ ਪਾਣੀ ਖਾਂਦਾ ਹੀ ਆ ਜਿਹਦੇ ਨਿਆਣੇ ਬਾਹਰ ਰੋਟੀ ਪਾਣੀ ਖਾਂਦੇ ਨੇ ਕੋਈ ਇਹੋ ਜਿਹਾ ਕਰਨੀ ਜਿਹਨੂੰ ਫਰੋਤੀਆਂ ਦੀਆਂ ਚਿੱਠੀਆਂ ਤੇ ਫੋਨ ਨਹੀਂ ਆਉਂਦੇ ਸ਼ਰਿਆਮ ਹਰ ਰੋਜ਼ ਕੋ ਵੱਡੇ ਪੇਮਾਨੇ ਤੇ ਕਤਲ ਹੋ ਰਹੇ ਨੇ ਵੈਪਨਸ ਦੀ ਰਿਕਵਰੀ ਹੋ ਰਹੀ ਹੈ ਤੋਂ ਅੱਜ ਸਾਨੂੰ ਕੋਈ ਬੋਲਣ ਦਾ ਟਾਈਮ ਨਹੀਂ ਦਿੱਤਾ ਗਿਆ ਅਸੀਂ ਲੈਂਡ ਪੂਲਿੰਗ ਤੇ ਵੀ ਵਕਤ ਮੰਗਿਆ ਸਾਨੂੰ ਇਹ ਪਤਾ ਲੈਂਡ ਪੂਲਿੰਗ ਨਹੀਂ ਲੈਂਡ ਫੂਲਿੰਗ ਲੋਕਾਂ ਨਾਲ ਵੱਡਾ ਇਹ ਧੱਕਾ ਕਰਨਾ ਚਾਹੁੰਦੇ ਅੱਜ ਇਹ ਖਬਰ ਵੀ ਹੈ ਇੱਕ ਅਖਬਾਰ ਕੇ ਜੈਨ ਨੇ ਕਲ ਸਤਿੰਦਰ ਜੈਨ ਨੇ ਮੀਟਿੰਗ ਲਈ ਇਹਨਾਂ ਦੇ ਐਮ ਐਲ اے ਤੇ ਮੰਤਰੀਆਂ ਦੀ ਤੇ ਉਹਨਾਂ ਨੂੰ ਕਿਹਾ ਤਗੜੇ ਹੋ ਕੇ ਲੈਂਡ ਪੂਲਿੰਗ ਸਾਰਿਆਂ ਨੂੰ ਸਮਝਾਓ ਇਹ ਨਾ ਹੋਏ ਕਿਉਂਕਿ ਗਰਮਾੜਾ ਦੀ ਕੱਲ ਖਬਰ ਲੱਗੀ ਸੀ 18000 ਐਪਲੀਕੈਂਟਸ ਤੋਂ ਕੱਲੇ 8 ਕੇ 9 ਬੰਦਿਆਂ ਨੇ ਮਨਜ਼ੂਰੀ ਦਿੱਤੀ ਹੈ 18000 ਵਿੱਚ ਕੋਈ ਬੰਦਾ ਪਿੰਡੋਂ ਪਿੰਡ ਬਾਈਕਾਟ ਸ਼ੁਰੂ ਹੋ ਗਿਆ ਹੁਣ ਆਪਾਂ ਗੱਲ ਕਰੀ ਅੱਜ ਹਰਪਾਲ ਚੀਮਾ ਦੀ ਜਦੋਂ ਇਹ ਗੱਲ ਹੋ ਰਹੀ ਸੀ ਇਨੇ ਸਾਡੀ ਪਾਰਟੀ 'ਤੇ ਇਲਜ਼ਾਮ ਲਗਾਇਆ ਕਿ ਤੁਹਾਡਾ ਤਲਕ ਗੈਂਗਸਟਰਜ਼ ਨਾਲ ਮੈਂ ਅਜਰਪਾਲ ਨੂੰ ਪੁੱਛਣਾ ਚਾਹਨਾ ਔਨਰੇਬਲ ਹਾਈ ਕੋਰਟ ਤੋਂ ਵੱਡੀ ਤੇ ਕੋਈ ਕਚਹਿਰੀ ਇੱਥੇ ਨਹੀਂ ਬਿਯੋਂਡ ਡਾਊਟ ਸਿੱਟੇ ਇੱਕ ਡੀਜੀਪੀ ਨੇ ਲਫਾਫੇ 'ਚ ਬੰਦ ਕਰਕੇ ਨਾ ਦਿੱਤਾ ਕਿ ਏਜੀਟੀਐਫ ਜਿਹੜੀ ਐਂਟੀ ਗੈਂਗਸਟਰ ਟਾਸਕ ਫੋਰਸ ਜਿਹਦਾ ਕੰਮ ਹੀ ਗੈਂਗਸਟਰਾਂ ਦਾ ਕੰਮ ਰੋਕਣਾ ਉਹਨਾਂ ਨੂੰ ਫੜਨਾ ਹੈ ਉਹਨਾਂ ਨੂੰ ਗ੍ਰਿਫਤਾਰ ਕਰਨਾ ਉਹਨਾਂ ਦੀ ਇਲੀਗਲ ਐਕਟੀਵਿਟੀਆਂ ਰੋਕਣੀਆਂ ਨੇ ਉਹਨਾਂ ਦੇ ਹੈੱਡ ਨੇ ਮੁਹਾਲੀ ਦੀ ਕਚਰੀ ਚੋਂ CIA ਖੜੜ ਖੜ ਕੇ ਆਪਣਾ ਟੈਲੀਫੋਨ ਦੇ ਕੇ ਦਾ ਸਵਾ ਘੰਟੇ ਦੀ ਇੰਟਰਵਿਊ ਕਰੇ ਦੂਸਰੀ ਗੱਲ ਜਦੋਂ ਜਿਲੰਦਰ ਵੈਸਤੇ ਇਲੈਕਸ਼ਨ ਹੋ ਰਹੀ ਸੀ ਇੱਕ ਨੌਨ ਗੈਂਗਸਟਰ ਐਕਸਾ ਤੁਹਾਨੂੰ ਨਾ ਪਤਾ ਹੋਵੇ ਉਹਦਾ ਕੋਈ ਪਟਿਆਲੇ ਦਾ ਇੱਕ ਗੈਂਗਸਟਰ ਸੀ ਉਹਨੇ ਤਿੰਨ ਕਤਲ ਜਿਲੰਦਰ ਵੈਸਤੇ ਵਿੱਚ ਪਹਿਲੇ ਕੀਤੇ ਸੀ ਪਟਿਆਲੇ ਜੇਲ੍ਹ ਚੋਂ ਲਿਆ ਕੇ ਜਿਲੰਦਰ ਉਹਦਾ ਇਸਤੇਮਾਲ ਕੀਤਾ ਗਿਆ ਲੋਕਾਂ ਵਿੱਚ دہشت ਫੈਲਾਈ ਗਈ ਡੇਰਾ ਬਾਬਾ ਨਾਨਕ ਉਹ ਵੀ ਬਾਇਲੈਕਸ਼ਨ ਸੀ ਡੇਰਾ ਬਾਬਾ ਨਾਨਕ ਵੀ ਬਾਇਲੈਕਸ਼ਨ ਸੀ ਇੱਕ ਨੌਨ ਨਾਮੀ ਗੈਂਗਸਟਰ ਜਿਹੜਾ ਜਿਹੜਾ ਇਸ ਟਾਈਮ ਅਸਾਮ ਦੀ ਜੇਲ੍ਹ ਵਿੱਚ ਭਗਵਾਨਪੁਰੀਆ ਉਹਦੇ ਪਰਿਵਾਰ ਨੂੰ ਇਸਤੇਮਾਲ ਕੀਤਾ ਗਿਆ ਸ਼ਰਿਆਮ ਕੀਤਾ ਗਿਆ ਸਿਕਿਉਰਿਟੀ ਪ੍ਰੋਵਾਈਡ ਕੀਤੀ ਗਈ ਤੇ ਸਾਨੂੰ ਖੱਸ਼ੇ ਆਉਣ ਵਾਲੀਆਂ ਇਲੈਕਸ਼ਨਾਂ ਵੀ ਜਿੱਥੇ ਜਿੱਥੇ ਬਾਏ ਇਲੈਕਸ਼ਨਾਂ ਨੇ ਉੱਥੇ ਵੀ ਗੈਂਗਸਟਰ ਦਾ ਇਸਤੇਮਾਲ ਕਰਨ ਵੇਖੋ ਅੱਜ ਵਕਤ ਮੰਗਣ ਦੇ ਬਾਵਜੂਦ ਵੀ ਸਾਡਾ ਇਨਹੇਰੈਂਟ ਰਾਈਟ ਜਿਹੜਾ ਆਪੋਜੀਸ਼ਨ ਦਾ ਉਹ ਸਪੀਕਰ ਨੇ ਖੋਇਆ ਤੁਹਾਡਾ ਨਾਮ ਲੈਂਦਾ ਬਿਲਕੁਲ ਚੀਮੇ ਨੇ ਸਾਡਾ ਨਾਮ ਲਿਆ ਸੋ ਮੇਰਾ ਪਰਸੀਅਸ ਲੀਡਰ ਫੋਪੋਜੀਸ਼ਨ ਸਾਨੂੰ ਟਾਈਮ ਦਿੰਦਾ ਜਵਾਬ ਦੇ ਨਹੀਂ ਕੋਈ ਬਾਈਕੌਟ ਨਹੀਂ ਕਰ ਰਹੇ ਕੋਈ ਸਵਾਲਾਂ ਦਾ ਵਕਤ ਹੈ ਨਹੀਂ ਕੁਐਸਚਨਸ ਦਾ ਕੋਈ ਜ਼ੀਰੋ ਆਰ ਦਾ ਟਾਈਮ ਹੈ ਨਹੀਂ ਤੋ ਇਸ ਗੱਲ ਕਰ ਮਾਈਕ ਦੀ ਮਜਬੂਰੀ ਹੈ ਉਹ ਅਣੀ ਕਿ ਸਖਸ਼ਣਾ ਕਰਾਂਗਾ ਨਾ ਬਦਾਨ ਸੋ ਸਾਡੀ ਇੱਕ ਅਸੀਂ ਇਸੇ ਗੱਲ ਕਾਰਨ ਪ੍ਰੋਟੈਸਟ ਦੇ ਵਿੱਚ ਬਾਹਰ ਆਏ ਆ ਅਸੀਂ ਫੇਰ ਵਿਧਾਨ ਸਭਾ ਜਾਵਾਂਗੇ ਬਟ ਅਸੀਂ ਤੁਹਾਨੂੰ ਅੰਦਰਲੀ ਅਸਲੀਅਤ ਇਹਨਾਂ ਸਾਹਮਣੇ ਪੇਸ਼ ਕਰਨ ਲੱਗੇ ਆ ਇਨਾਂ ਦਾ ਸਹੀ ਚਿਹਰਾ ਤੁਹਾਡੇ ਸਾਹਮਣੇ ਆ ਗਿਆ ਪਹਿਲੀ ਵਾਰ 75 ਸਾਲਾਂ ਚ ਹੋਇਆ ਸਿਟਿੰਗ ਦੋ ਮਨਿਸਟਰ ਇੱਕ ਪਾਰਟੀ ਦੇ ਪ੍ਰਧਾਨ ਤੇ ਬਕਾਇਦਾ ਤੌਰ ਝੂਠ ਬੋਲਣ ਦਾ ਡਾਕਟਰਡ ਕਰਨ ਦਾ ਫਰਜ਼ੀ ਨਾਮ ਜੋ ਐਸ ਤੋਂ ਵੱਡਾ ਹੋਰ ਕੋਈ ਹੋ ਨਹੀਂ ਸਕਦਾ ਜਾਲ ਸਾਜ਼ੀ ਦਾ ਜਿਹੜਾ ਇਹ ਲੱਗਾ ਉਹਦੇ ਵਿੱਚ ਇਹਨਾਂ ਦੋਨਾਂ ਦੇ ਕੇਸ ਰਜਿਸਟਰ ਕੀਤੇ ਗਏ ਨੇ ਅਜੇ ਕਈਆਂ ਤੇ ਹੋਰ ਹੋਣੇ ਨੇ ਇਹਨਾਂ ਵਿੱਚੋਂ ਸੋ ਇੰਨਾ ਹੀ ਕਹਿੰਦਾ ਹੋਇਆ ਸੀ ਨਹੀਂ ਇਹ ਤੇ ਉਹਨਾਂ ਨੂੰ ਪਤਾ ਹੋਏ ਸੀ ਅਜੇ ਤੇ ਇਹਦਾ ਮੈਨੂੰ ਕਾਪੀ ਬਿਲੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਲਈ ਉਸ ਤੋਂ ਬਾਅਦ ਪਤਾ ਕਰਨ ਸਾਰਿਆਂ ਦੇ ਪਰਚਾ ਕੱਢ ਹੋ ਗਿਆ ਤਾਂ ਨਹੀਂ ਦੋ ਤੇ ਜੇ ਹੋਇਆ ਬਾਕੀ ਇਨਵੈਸਟੀਗੇਸ਼ਨ ਆਨ ਹੈ ਜਿਹਦੇ ਵਿੱਚ ਭਗਵੰਤ ਦਾ ਨਾਮ ਹੀ ਇਹ ਤੇ ਖੇਜਰੀਵਾਲ ਤੇ ਸਾਨੂੰ ਪੂਰ ਨਾ ਸਕੇ ਨਾ ਤੇ ਵੀ ਜ਼ਰੂਰ ਹੋਏਗਾ